ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਡੇ ਨਾਲ ਆਪਾਂ ਹਰ ਇੱਕ ਵੀਡੀਓ ਸ਼ੇਅਰ ਕਰਦੇ ਰਹਿੰਦੇ ਆ, ਅੱਜ ਆਪਾਂ ਪਨੀਰੀ ਦੀ ਤੁਹਾਡੇ ਨਾਲ ਵੀਡੀਓ, ਅੱਜ ਤੋਂ ਆਪਾਂ ਚਾਰ ਤਰੀਕ ਨੂੰ ਆਹ ਜਿਹੜੀ ਸਾਰੀ ਆਪਾਂ ਪਨੀਰੀ ਬੀਜੀ, ਇਹਦੀਆਂ ਤੁਹਾਨੂੰ ਆਪਾਂ ਨਾਲ ਨਾਲ ਪ੍ਰੋਪਰ ਵੀਡੀਓ ਵੀ ਪਾਈਆਂ ਏ। ਇਹ ਆਪਾਂ ਐਰਕੀ ਥੋੜਾ ਜਿਹਾ ਨਵੇਂ ਤਰੀਕੇ ਨਾਲ ਪਨੀਰੀ ਬੀਜੀ। ਅੱਗੇ ਆਪਾਂ ਇਹਦੇ ਉੱਤੇ ਸਵਾਹ ਪਾਉਣੀ, ਉਹਨੂੰ ਸਵਾਹ ਨੂੰ ਲਿਆਉਣ ਦਾ ਖਰਚਾ ਵੀ ਬਹੁਤ ਹੋ ਜਾਂਦਾ ਸੀ ਤੇ ਲੈ ਕੇ ਆਉਣਾ ਉਹਨੂੰ, ਦੂਜਾ ਮਾਰਾ ਸਿਆਲਾਂ ਦੇ ਵਿੱਚ ਪਹਿਲਾਂ ਹੀ ਮਨ ਤੇ ਬੋਝ ਹੋਣਾ ਵੀ ਯਾਰ ਆਪਾਂ ਸਵਾਹ ਲੈ ਗਏ ਜੀ, ਪਨੀਰੀ ਬੀਜਣੀ ਆ। ਇਸ ਕਰਕੇ ਅਸੀਂ ਆਪਣੇ ਇਲਾਕੇ ਦੇ ਵਿੱਚ, ਸਾਡੇ ਅੱਗੇ ਚਲੋ ਆਮ ਇਲਾਕਿਆਂ ਦੇ ਵਿੱਚ ਜਿਹੜੇ ਬੰਦੇ ਆ ਉਹ ਪਨੀਰੀ ਦੂਜਾ ਮਾਰਾ ਬੀਜਦੇ ਸੀ ਪਹਿਲਾਂ ਹੀ ਆਪਣੇ ਤੋਂ ਬਗੈਰ ਸਵਾਹ ਤੋਂ, ਪਰ ਅਸੀਂ ਯਾਰ ਕੀ ਪਹਿਲੀ ਵਾਰ ਤਜਰਬਾ ਕੀਤਾ ਸੀ, ਕਿਉਂਕਿ ਅੱਗੇ ਅਸੀਂ ਬੀਜਦੇ ਹੈਗੇ ਯਾਰ ਕੀ ਇਹਦੇ ਉੱਤੇ ਛਾਪਾ ਮਾਰਿਆ ਸੀ। ਹੁਣ ਤੁਸੀਂ ਆਪ ਹੀ ਵੇਖ ਸਕਦੇ ਹੋ ਵੀ ਪਨੀਰੀ ਦੇ ਵਿੱਚ ਕੋਈ ਵੀ ਵਿਰਲ ਨਹੀਂ ਹੈਗਾ, ਕਿੱਡੀ ਸੋਹਣੀ ਪਨੀਰੀ ਆ। ਇਧਰਲੇ ਬੰਨੇ ਵੀ ਵੇਖ ਲਓ, ਐ ਪੂਰੀ ਜਿਸ ਤਰ੍ਹਾਂ ਆਪਾਂ ਸਵਾਹ ਦੇ ਨਾਲ ਪਨੀਰੀ ਬੀਜੀ ਹੁੰਦੀ, ਇਦਾਂ ਦੀ ਪਨੀਰੀ ਆ। ਐਰਕੀ ਅਸੀਂ ਦੋ ਤਜਰਬੇ ਕੀਤੇ, ਆਪਾਂ ਤੁਹਾਨੂੰ ਦੂਜਾ ਤਜਰਬਾ ਵੀ ਜਿਹੜਾ ਵਾ ਆਪਾਂ ਦਿਖਾਵਾਂਗੇ। ਹੁਣ ਇਹ ਪਨੀਰੀ ਨੂੰ ਅਸੀਂ ਇਹ ਤੇਰਾਂ ਇਹ ਤਿੰਨ ਤਰੀਕ ਦੀ ਬੀਜੀ ਪਨੀਰੀ ਤੇ ਅੱਜ ਆਪਣੀ ਹੋ ਗਈ ਆ ਅਠਾਰਾਂ ਤਰੀਕ ਹੋ ਗਈ ਆ। ਤੁਸੀਂ ਆਪੇ ਹਿਸਾਬ ਲਾ ਸਕਦੇ, ਇਹਨੂੰ ਅਜੇ ਯੂਰੀਆ ਦਾ ਇੱਕ ਵੀ ਬੈਗ ਨਹੀਂ ਪਾਇਆ। ਇਹ ਆਪਣੇ ਆਪ ਦੋ ਸੌ ਇੱਕ ਸੌ ਦਸ ਦੀ ਪਨੀਰੀ ਆ, ਆਪਣੇ ਆਪ ਤਿਆਰ ਹੁੰਦੀ ਆ, ਇਹਨੂੰ ਬਾਹਲੀ ਖਾਦ ਦੀ ਲੋੜ ਨਹੀਂ ਹੁੰਦੀ। ਜਿਸ ਤਰ੍ਹਾਂ ਆਪਾਂ ਨੂੰ ਪਹਿਲਾਂ ਡਰਾਈ ਜਾਂਦੇ ਆ ਵੀ ਵੀਹਾਂ ਦਿਨਾਂ ਦੀ ਪਨੀਰੀ ਲਾਉਣੀ ਚਾਹੀਦੀ, ਵੀਹਾਂ ਦਿਨਾਂ ਦੀ ਪਨੀਰੀ ਲਾਉਣੀ ਚਾਹੀਦੀ, ਉਹ ਵੀਹਾਂ ਦਿਨਾਂ ਦੀ ਪਨੀਰੀ ਦੇ ਵਿੱਚ ਵੀ ਮੈਥਡ ਹੁੰਦਾ ਵਾ। ਹੁਣ ਜੇ ਆਪਾਂ ਪਨੀਰੀ ਵੀਹਾਂ ਦਿਨਾਂ ਦੀ ਬੀਜੀ ਤੇ ਵੀਹਾਂ ਦਿਨਾਂ ਦੀ ਪਨੀਰੀ ਛੇਤੀ ਕੀਤਿਆਂ ਲਾਉਣ ਨੂੰ ਤਿਆਰ ਨਹੀਂ ਹੁੰਦੀ, ਉਹਨੂੰ ਮੁੜ ਕੇ ਆਪਾਂ ਨੂੰ ਖਾਦਾਂ ਪਾਉਣੀਆਂ ਪੈਂਦੀਆਂ। ਜੇ ਆਪਣੀ ਉਹ ਪਨੀਰੀ ਨਿੱਕੀ ਰਹਿ ਜੇ, ਉਹ ਪਨੀਰੀ ਜਿਹੜੀ ਆ ਝੋਨੇ ਦੇ ਵਿੱਚ ਡੁੱਬਦੀ ਰਹਿੰਦੀ ਆ। ਹੁਣ ਆਪਣੇ ਇੱਥੇ ਪੰਦਰਾਂ ਜੂਨ ਨੂੰ ਜਿਹੜਾ ਝੋਨਾ ਸਟਾਰਟ ਹੋਣਾ ਵਾ, ਤੇ ਜੇ ਆਪਾਂ ਦਸ ਦਿਨ ਪਹਿਲਾਂ ਪਨੀਰੀ ਬੀਜ ਦਈਏ, ਨਾਲੇ ਇਹਨੂੰ ਖਾਦ ਨਾ ਪਾਉਣੀ ਪਵੇ, ਆਪਣੇ ਆਪ ਗਰੋਥ ਕਰੇ ਤੇ ਇਹਦਾ ਬੂਟਾ ਜਿਹੜਾ ਥੋੜਾ ਜਿਹਾ ਮਜ਼ਬੂਤ ਹੋਵੇ, ਤੇ ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਪਨੀਰੀ ਹੋਰ ਬੀਜਣੀ ਪੈਣੀ ਆ ਕਿ ਨਹੀਂ ਬੀਜਣੀ ਪੈਣੀ, ਵੀ ਗਰੋਥ ਪਨੀਰੀ ਦੀ ਕਿੱਦਾਂ ਵਧੀਆ ਕਿ ਨਹੀਂ। ਇਹ ਸਾਰਾ ਆਪਾਂ ਨੂੰ ਦਸ ਦਿਨ ਪਹਿਲਾਂ, ਹਮੇਸ਼ਾ ਕਹਿੰਦੇ ਹੁੰਦੇ ਆ ਵੀ ਜਿਹੜੀ ਕਾਹਲੀ ਕਰਨੀ ਚਾਹੀਦੀ ਆ ਕਿਸੇ ਕੰਮ 'ਚ। ਜੇ ਹੁਣ ਆਪਾਂ ਪਨੀਰੀ ਬੀਜਣ ਦੇ ਕੰਮ 'ਚ ਕਾਹਲੀ ਕਰਨੀ ਚਾਹੀਦੀ ਆ ਤੇ ਆਮ ਵੈਸੇ ਕੋਈ ਕੰਮ ਕਰਦੇ ਉਹਦੇ ਵਿੱਚ ਆਪਾਂ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ। ਜੇ ਦਸ ਦਿਨ ਆਪਾਂ ਪਨੀਰੀ ਅਗੇਤਰੀ ਬੀਜਾਂਗੇ ਤੇ ਆਪਣੇ ਦਿਮਾਗ ਤੇ ਕੋਈ ਲੋਡ ਨਾ ਹੋਊ। ਜੇ ਬਾਈ ਚਾਂਸ ਆਪਣੀ ਪਨੀਰੀ ਘੱਟ ਉੱਗੂਗੀ ਤੇ ਆਪਾਂ ਇਹਨੂੰ ਦੁਬਾਰਾ ਵੀ ਬੀਜ ਸਕਦੇ ਹਾਂ। ਇਹ ਆਪਾਂ ਪਨੀਰੀ ਬੀਜੀ ਸੀ, ਦੂਜਾ ਮਾਰਾ ਇਹਦੇ ਵਿੱਚ ਕੋਈ ਸਵਾਹ ਸੂਹ ਨਹੀਂ ਪਾਈ, ਪਨੀਰੀ ਦਾ ਛੱਟਾ ਦੇ ਕੇ ਤੇ ਇਹਦੇ ਉੱਤੇ ਛਾਪਾ ਫੇਰਤਾ ਸੀ ਦੋਹਰੀ ਯਾਰ। ਛਾਪਾ ਫੇਰ ਕੇ ਤੇ ਆਪਾਂ ਇਹ ਜਿਹੜੀ ਸਾਰੀ ਆ ਪਨੀਰੀ ਤਿਆਰ ਕੀਤੀ। ਹੁਣ ਕਿੱਡੀ ਸੋਹਣੀ ਪਨੀਰੀ ਜਿਹੜੀ ਆਪਾਂ ਬੀਜੀ ਆ। ਆਜੋ ਤੁਹਾਨੂੰ ਮੈਂ ਦਿਖਾਉਣਾ ਵਾ। ਹੁਣ ਅਸੀਂ ਇੱਕ ਹੋਰ ਥੋੜੀ ਜਿਹੀ ਨਵੇਂ ਤਰੀਕੇ ਨਾਲ ਪਨੀਰੀ ਵੀ ਬੀਜੀ। ਹੁਣ ਇਹ ਪਨੀਰੀ ਨੂੰ ਤੁਹਾਨੂੰ ਮੈਂ ਦੱਸਣ ਡਿਆ ਵੀ ਇਹ ਜਦੋਂ ਤੁਸੀਂ ਇਹ ਪਨੀਰੀ ਇਦਾਂ ਬੀਜਣੀ ਆ, ਇਹਦੇ ਵਿੱਚ ਸਭ ਤੋਂ ਵੱਧ ਇਹਦਾ ਧਿਆਨ ਰੱਖਣਾ ਵਾ ਵੀ ਇਹਨੂੰ ਪਾਣੀ ਕਿਹੜੇ ਟਾਈਮ ਲਾਉਣਾ। ਹੁਣ ਜਦੋਂ ਆਪਾਂ ਪਹਿਲੇ ਦਿਨ ਪਨੀਰੀ ਬੀਜੀ ਆ, ਪਹਿਲੇ ਦਿਨ ਤੇ ਪਾਣੀ ਲਾਉਣਾ ਹੀ ਲਾਉਣਾ ਵਾ। ਇੱਕ ਦਿਨ ਪਾਣੀ ਛੱਡ ਕੇ ਇਹਨੂੰ ਗਿੱਲੇ ਮੂੰਹ ਫੇਰ ਪਾਣੀ ਆਪਾਂ ਫੇਰੀ ਜਾਣਾ ਵਾ। ਜਿੰਨਾ ਆਪਾਂ ਇਹਨੂੰ ਗਿੱਲੇ ਮੂੰਹ ਪਾਣੀ ਫੇਰਾਂਗੇ, ਜਿਹੜਾ ਬੀਜ ਆ ਉਹ ਡੰਗੂਰੂਗਾ, ਸੁੱਕੂਗਾ ਨਾ। ਹੁਣ ਜਦੋਂ ਇਹਦਾ ਬੀਜ ਥੋੜ੍ਹਾ ਥੋੜ੍ਹਾ ਡੰਗੂਰ ਜਾਂਦਾ ਵਾ, ਉਦੋਂ ਆਪਾਂ ਇਹ ਗੱਲ ਧਿਆਨ ਰੱਖਣਾ ਵੀ ਜਦੋਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਉੱਚੇ ਖੱਤੇ 'ਚ ਪਨੀਰੀ ਨੂੰ ਬੀਜੋ। ਜਦੋਂ ਆਪਾਂ ਇਹਦੇ 'ਚ ਪਾਣੀ ਪਾਇਆ, ਇਹਦੇ ਵਿੱਚ ਦੁਪਹਿਰੇ ਪਾਣੀ ਖੜ੍ਹਾ ਨਹੀਂ ਹੋਣਾ ਚਾਹੀਦਾ। ਜੇ ਆਪਾਂ ਇਹਦੇ ਵਿੱਚ ਪਾਣੀ ਖੜ੍ਹਾ ਕਰਤਾ, ਜਿਹੜੀ ਉਹ ਬੀਜ ਦਾ ਡੰਗੂਰ ਆ ਉਹ ਬਹੁਤ ਹੀ ਨਰਮ ਤੇ ਨਾਜ਼ੁਕ ਹੁੰਦਾ ਵਾ। ਹੁਣ ਜੇ ਉਹ ਨਾਜ਼ੁਕ ਬੀਜ ਨੂੰ ਜ਼ਿਆਦੀ ਦੁਪਹਿਰ, ਸਿਖਰ ਦੁਪਹਿਰ ਪਾਣੀ ਗਰਮ ਲੱਗ ਗਿਆ, ਉਹ ਵੀ ਉਹਦਾ ਸੁੱਕਣ ਦਾ ਕਾਰਨ ਬਣ ਜਾਂਦਾ। ਪਨੀਰੀ ਜਿਹੜੀ ਆ ਉੱਥੇ ਵੀ ਵਿਰਲੀ ਹੋ ਜਾਂਦੀ ਆ, ਜਿਹੜੇ ਆਪਣੀ ਪਨੀਰੀ ਦੇ ਜਿਹੜੇ ਕਰੂੰਬਲੀਆਂ ਉਹ ਸੜ ਜਾਂਦੀਆਂ। ਇਸ ਕਰਕੇ ਇਹਨੂੰ ਆਪਾਂ ਰਾਤ ਨੂੰ ਪਨੀਰੀ ਨੂੰ ਪਾਣੀ ਲਾਉਣਾ ਤੇ ਦਿਨੇ ਇਹਦਾ ਪਨੀਰੀ ਦਾ ਪਾਣੀ ਕੱਢ ਦੇਣਾ। ਇਹਨੂੰ ਲਗਾਤਾਰ ਜਦੋਂ ਇੱਕ ਹਫ਼ਤਾ ਆਪਾਂ ਪਾਣੀ ਲਾਈ ਜਾਣਾ ਤੇ ਕੱਢੀ ਜਾਣਾ। ਹੁਣ ਜਦੋਂ ਪਨੀਰੀ ਨੂੰ ਜਿਹੜੀ ਉਂਗਰ ਪਈ, ਫੇਰ ਇਹਨੂੰ ਭਾਵੇਂ ਆਪਾਂ ਇੱਕ ਥੋੜ੍ਹੀ ਜਿਹੀ ਧੁੱਪ ਲਵਾ ਦੇਣੀ ਆ, ਜਿਹਦੇ ਨਾਲ ਕਿ ਜਿਹੜੇ ਬੀਜ ਥੱਲੇ ਡੂੰਘੇ ਡਾਂਗੇ ਵੀ ਗਏ ਹੁੰਦੇ ਆ, ਉਹ ਵੀ ਜਿਹੜੇ ਸਾਰੇ ਉਂਗਰ ਆਉਣ। ਹੁਣ ਕਈਆਂ ਥਾਵਾਂ ਤੇ ਸਾਡੇ ਪਾਣੀ ਖਲੋਤਾ ਰਿਹਾ ਵਾ ਤੇ ਉਹ ਥਾਂ ਦੇ ਉੱਤੇ ਜਿਹੜੀ ਪਨੀਰੀ ਆ ਨਾ, ਉਹ ਥੋੜ੍ਹੀ ਥੋੜ੍ਹੀ ਸੜ ਗਈ ਆ ਤੇ ਉਹਦੇ ਨਾਲ ਵਿਰਲੀ ਹੋ ਗਈ ਆ। ਬਾਕੀ ਪਨੀਰੀ ਬਹੁਤ ਸੋਹਣੀ ਆ, ਤੁਸੀਂ ਆਪੇ ਵੇਖੋ ਵੀ ਸਾਰੇ ਕਿਆਰੇ ਐਨ ਪੂਰੇ ਹੋਣ, ਇਹ ਪਨੀਰੀ ਆਪਣੀ ਪੂਰੀ ਹੱਥ ਹੱਥ ਦੀ ਹੋ ਗਈ। ਇਹਨੂੰ ਤੁਹਾਨੂੰ ਮੈਂ ਬੂਟਾ ਪੁੱਟ ਕੇ ਦਿਖਾਉਣਾ। ਹੁਣ ਇਹ ਪਨੀਰੀ ਵੇਖੋ ਵੀ ਅੱਜ ਵੇਖੋ ਕਿੱਡੀ ਤਗੜੀ, ਕਿੰਨੀ ਗਰੋਥ ਕਰ ਗਈ, ਦੋ ਦੋ ਬੂਟੇ, ਕਿੱਡੀ ਸੋਹਣੀ ਪਨੀਰੀ ਆ। ਇਹਨੂੰ ਨਾ ਕੋਈ ਯੂਰੀਆ ਅਜੇ ਤੱਕ ਪਾਈ ਅਸੀਂ ਨਾ। ਹੁਣ ਇਹ ਸਾਡਾ ਇਰਾਦਾ ਵੀ ਇਹਨੂੰ ਅੱਧਾ ਅੱਧਾ ਬੋਰੀਆ ਯੂਰੀਆ ਪਾ ਕੇ ਤੇ ਨਾਲ ਇਹਦੇ ਜਿੰਕ ਪਾ ਦਾਂਗੇ। ਤੇ ਹੁਣ ਇਹ ਪਨੀਰੀ ਆਪਣੇ ਆਪ ਜਿੰਨੇ ਚਿਰ ਨੂੰ ਆਪਣੀ ਝੋਨੇ ਦੀ ਲਵਾਈ ਸ਼ੁਰੂ ਹੋਣੀ ਆ, ਉਨੇ ਚਿਰ ਨੂੰ ਇਹ ਪਨੀਰੀ ਜਿਹੜੀ ਆ ਇਹ ਲਾਉਣ ਦੇ ਕਾਬਿਲ ਹੋ ਜਾਣੀ ਆ। ਜਦੋਂ ਆਪਾਂ ਮਹੀਨੇ ਦੀ ਪਨੀਰੀ ਆਨੇ ਆ, ਮਹੀਨੇ ਦੀ ਪਨੀਰੀ ਆਖ ਦਿੰਨੇ ਆਪਾਂ, ਪਰ ਮਹੀਨੇ ਦੀ ਪਨੀਰੀ ਜਦੋਂ ਲਾਈ ਦੀ ਆ, ਉਦੋਂ ਉਹਨੂੰ ਖਾਦਾਂ ਪਾ ਪਾ ਕੇ ਮਸਾਂ ਹੀ ਤਿਆਰ ਕਰੀਦਾ। ਇਸ ਕਰਕੇ ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇਹੋ ਰਿਕੁਐਸਟ ਕਰਦਾ ਵੀ ਤੁਸੀਂ ਦੂਜਾ ਮਾਰਾ ਜਿਹੜਾ ਵਾ ਪਨੀਰੀ ਨੂੰ ਪੰਜ ਦਿਨ ਪਹਿਲਾਂ ਬੀਜੋ। ਇਹਨੂੰ ਕੋਈ ਗੰਢ ਨਹੀਂ, ਗੰਢ ਇਹਨੂੰ ਉਦੋਂ ਪੈਣੀ ਹੈ ਜਦੋਂ ਆਪਾਂ ਇਹਨੂੰ ਵੱਧ ਤੋਂ ਵੱਧ ਖਾਦ ਪਾਵਾਂਗੇ। ਇਹਨੂੰ ਆਪਾਂ ਖਾਦ ਨਹੀਂ ਪਾਉਣੀ, ਪਨੀਰੀ ਨੂੰ ਪੰਜ ਦਿਨ ਪਹਿਲਾਂ ਬੀਜ ਦਿਓ। ਇਹਦੇ ਨਾਲ ਕੀ ਹੋਊਗਾ ਵੀ ਆਪਣੀ ਜਿਹੜੀ ਪਨੀਰੀ ਆ, ਖਾਦ ਦੇ ਨਾਲ ਇੱਕ ਤਾਂ ਜੜ ਮਾਰ ਜਾਂਦੀ ਪਨੀਰੀ। ਇਹਦੇ ਨਾਲ ਇਹ ਜਦੋਂ ਆਪਾਂ ਪਨੀਰੀ ਸਵਾਹ ਤੋਂ ਬਿਨਾਂ ਬੀਜਾਂਗੇ, ਇਹ ਥੱਲੇ ਜੜ ਨਹੀਂ ਮਾਰੂਗੀ ਤੇ ਇਹਦੀ ਗਰੋਥ ਵੀ ਚੰਗੀ ਰਹੂਗੀ। ਤੇ ਇਸ ਕਰਕੇ ਮੈਂ ਤੁਹਾਨੂੰ ਵੀਰ ਸਾਰਿਆਂ ਨੂੰ ਇਹੋ ਗੱਲ ਆਨਾ, ਪਨੀਰੀ ਇਹ ਲੋਕਾਂ ਦੇ ਮਗਰ ਨਾ ਲੱਗੋ ਵੀ ਪੰਦਰਾਂ ਦਿਨਾਂ ਦੀ, ਵੀਹਾਂ ਦਿਨਾਂ ਦੀ, ਇਹਦੇ 'ਚ ਕੋਈ ਸ਼ੱਕ ਨਹੀਂ। ਪਨੀਰੀ ਬੀਜੋ ਤੁਸੀਂ ਦਸ ਦਿਨ ਗੇਤਰੀ ਤੇ ਨਾਲੇ ਆਪਣਾ ਸੌਖਾ। ਹੁਣ ਤੁਹਾਨੂੰ ਮੈਂ ਉਹ ਦਿਖਾਉਣਾ, ਅੱਜ ਅਸੀਂ ਪਨੀਰੀ, ਇਹ ਵੀ ਇੱਕ ਬਹੁਤ ਵੱਡਾ ਤਜਰਬਾ ਕਰਨ ਲੱਗੇ ਆ ਵੀ ਕੱਦ ਵਾਲੀ ਪਨੀਰੀ। ਕਈਆਂ ਇਲਾਕਿਆਂ ਦੇ ਵਿੱਚ ਹੁਣ ਸ਼ਾਇਦ ਲੋਕ ਬੀਜਦੇ ਹੀ ਹੋਣ ਕੱਦ ਵਾਲੀ ਪਨੀਰੀ, ਪਰ ਸਾਡੇ ਇਲਾਕੇ ਦੇ ਵਿੱਚ ਹੁਣ ਅਸੀਂ ਫੇਰ ਇਹ ਤਜਰਬਾ ਕਰਨ ਲੱਗੇ। ਹੁਣ ਆਹ ਵੇਖੋ ਤੁਸੀਂ ਦੜੀ ਆ ਜਿਹੜੀ, ਇਹਦਾ ਕਾਰਨ ਇਹੋ ਹੀ ਆ ਵੀ ਇਹਨੂੰ ਦੁਪਹਿਰੇ ਇਹਦੇ ਵਿੱਚ ਪਾਣੀ ਖਲੋਤਾ ਰਿਹਾ, ਸਾਡੀ ਥੋੜ੍ਹੀ ਜਿਹੀ ਅਣਗਹਿਲੀ ਹੋ ਗਈ ਆ। ਤੇ ਇਹਦੇ ਵਿੱਚ ਵੇਖ ਲਓ ਬੀਜ ਜਿਹੜਾ ਵਾ, ਅਕਸਰ ਇੱਥੇ ਵੀ ਬੀਜ ਤੇ ਪਿਆ ਹੀ ਆ, ਇਹ ਗਲ ਗਿਆ ਵਾ। ਇਸ ਚੀਜ਼ ਦੀ ਬਹੁਤ ਨਿਗਾਹ ਰੱਖਣੀ। ਹੁਣ ਅੱਜ ਅਸੀਂ ਆ ਪਨੀਰੀ ਵੇਖੋ ਬੀਜੀ ਆ, ਕੱਦ ਮਾਰ ਕੇ ਪਾਣੀ ਛੱਡ ਕੇ ਪਹਿਲਾਂ ਤੇ ਇਹਦੇ ਵਿੱਚ ਛੱਟਾ ਦੇ ਕੇ ਤੇ ਉੱਤੇ ਪਤਲਾ ਜਿਹਾ ਛਾਪਾ ਲੰਘਾ ਦਿਆ। ਹੁਣ ਇਹ ਜਿਹੜੀ ਅੱਗੇ ਮੈਂ ਸੁਣਿਆ ਵੀ ਇਹ ਪਨੀਰੀ ਜਿਹੜੀ ਆ, ਐਸ ਪਨੀਰੀ ਨੂੰ ਦਸ ਦਿਨ ਪਹਿਲਾਂ ਹੋ ਜਾਂਦੀ ਆ। ਹੁਣ ਇਹ ਇੱਕ ਸੌ ਦਸ ਦੀ ਝੋਨੇ ਦੀ ਪਨੀਰੀ ਆ, ਇਹ ਹਿਸਾਬ ਨਾਲ ਆਪਣੀ ਤਿੰਨ ਤਰੀਕ ਦੀ ਬੀਜੀ ਆ ਤੇ ਅੱਜ ਇਹ ਅਠਾਰਾਂ ਤਰੀਕ ਦੀ ਬੀਜੀ ਆ। ਤੇ ਤੁਹਾਨੂੰ ਇਹਦਾ ਵੀ ਆਪਾਂ ਮੁੜ ਕੇ ਰਿਜ਼ਲਟ ਦੱਸਾਂਗੇ ਵੀ ਇਹ ਕਿੱਦਾਂ ਦੀ ਰਹਿੰਦੀ ਤੇ ਕਿੱਦਾਂ ਨਿਕਲਦੀ ਆ। ਵੇਖ ਲਓ ਸਾਰੀ ਇੱਕ ਵਾਰ ਪਨੀਰੀ ਵੇਖ ਲਓ ਤੁਸੀਂ ਵੀ ਬਹੁਤ ਸੋਹਣੀ। ਇਹਦੀਆਂ ਵੀਡੀਓ ਅੱਗੇ ਵੀ ਤੁਹਾਨੂੰ ਪਾਈਆਂ ਸੀ। ਇਦਾਂ ਮੇਰੇ ਵੀਰ ਸਵਾਹ ਸੂਹ ਦਾ ਖਰਚਾ ਆਪਣਾ ਬਚ ਜਾਂਦਾ, ਡੀਜ਼ਲ ਦਾ ਖਰਚਾ, ਬੰਦਿਆਂ ਦਾ ਖਪਾ ਬਚ ਜਾਂਦਾ ਤੇ ਨਾਲੇ ਇਹਨਾਂ ਜਿਹੜਾ ਲੋਕਾਂ ਨੇ ਲੁੱਟ ਨਹੀਂ ਮਚਾਤੀ। ਪਹਿਲਾਂ ਇਹ ਸਵਾਹ ਮਿਲਦੀ ਹੁੰਦੀ ਆਪਾਂ ਨੂੰ ਫ੍ਰੀ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਜ਼ਿਮੀਂਦਾਰਾਂ ਨੂੰ ਸਵਾਹ ਦੀ ਬਹੁਤ ਲੋੜ ਆ। ਇਹਨਾਂ ਨੇ ਹੁਣ ਪੰਜ ਪੰਜ ਹਜ਼ਾਰ ਦੀਆਂ ਟਰਾਲੀਆਂ, ਦੋ ਦੋ ਹਜ਼ਾਰ ਦੀਆਂ ਟਰਾਲੀਆਂ ਲੱਗਾ ਦਾ, ਜਿਹੜਾ ਜ਼ਿਮੀਂਦਾਰ ਵਿਚਾਰੇ ਨੂੰ ਲੋੜ ਆ ਉਹ ਭੱਜ ਕੇ ਕਹਿੰਦਾ ਲੈ ਭਰਾਵਾ ਪੈਸੇ ਦੇ, ਸਾਨੂੰ ਸਵਾਹ ਦੇ। ਇਹਨਾਂ ਚੀਜ਼ਾਂ ਨੂੰ ਆਪਾਂ ਖਤਮ ਕਰਨਾ ਵਾ ਕਿਸਾਨ ਵੀਰੋ। ਇਹ ਮੇਰੇ ਪੇਜ ਦੇ ਨਾਲ ਜੁੜੇ ਰਿਹਾ ਕਰੋ, ਮੈਂ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਵਧੀਆ ਵਧੀਆ ਜਿਹੜੀਆਂ ਵਾ ਉਹ ਦੱਸਦਾ ਰਹੂੰਗਾ। ਆਪਣਾ ਪੇਜ ਆ YouTube ਤੇ Sandhu Farm Ahli, ਉਹਨੂੰ ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਤੇ ਮੇਰੇ ਵੀਰ ਮੇਰੇ ਨਾਲ ਜੁੜ ਕੇ ਰਹੋ, ਵੱਧ ਤੋਂ ਵੱਧ ਮੇਰਾ ਸਹਿਯੋਗ ਕਰੋ ਤਾਂ ਜੋ ਆਪਾਂ ਕਿਸਾਨਾਂ ਦੇ ਵਿੱਚ ਜਿਹੜੀਆਂ ਕਮੀਆਂ ਵਾ ਉਹਨਾਂ ਨੂੰ ਦੂਰ ਕਰ ਸਕੀਏ ਤੇ ਆਪਣੀ ਕਿਸਾਨੀ ਨੂੰ ਉੱਪਰ ਚੁੱਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।